ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਦਿਖਾਣੇ ਆ ਐਡਵਾਂਟਾ ਕੰਪਨੀ ਵੱਲੋਂ ਜਿਹੜੀ ਕਿ ਆਪਣੇ ਹਾਈਬ੍ਰਿਡ ਬੀਜ ਦੀ ਮਸ਼ਹੂਰੀ ਕੀਤੀ ਗਈ ਆ ਤੇ ਟਰਾਇਲ ਲਗਾਇਆ ਗਿਆ। ਇਹਦੇ ਬਾਰੇ ਸਾਨੂੰ ਐਡਵਾਂਟਾ ਕੰਪਨੀ ਦੇ ਜਿਹੜੇ ਮੇਨ ਹੈੱਡ ਆ, ਉਹਨਾਂ ਦੇ ਕਰਮਚਾਰੀ ਆ, ਉਹ ਇੱਥੇ ਜਾਣਕਾਰੀ ਦੇਣ ਵਾਸਤੇ ਆਏ ਆ ਬਹਿਰਾਮਪੁਰ ਬੇਟ। ਅਸੀਂ ਤੁਹਾਡੀ ਗੱਲਬਾਤ ਵੀ ਕਰਾਉਂਦੇ ਆ, ਤੁਹਾਨੂੰ ਇਹਨਾਂ ਦਾ ਸਾਰਾ ਫੰਕਸ਼ਨ ਵੀ ਦਿਖਾਉਂਦੇ ਆ। ਹਾਂਜੀ ਦੋਸਤੋ, ਹੁਣ ਤੁਸੀਂ ਦੇਖੋ ਕਿਵੇਂ ਇਹਨਾਂ ਨੇ ਇੱਕ ਝੌਂਪੜੀ ਬਣਾਤੀ ਛੱਲੀਆਂ ਦੀ। ਸੋ ਇਹ ਬੀਜ ਹੈ ਐਡਵਾਂਟਾ ਕੰਪਨੀ ਦਾ ADV 754। ਸੋ ਇੱਥੇ ਜੀ ਆਇਆਂ ਕਿਹਾ ਜਾਂਦਾ ਸਾਰੇ ਕਿਸਾਨਾਂ ਨੂੰ। ਸੋ ਕੰਪਨੀ ਵਾਲੇ ਜਿਹੜੇ ਮੁਲਾਜ਼ਮ ਆ, ਉਹਨਾਂ ਨੇ ਦੂਰੋਂ ਆ ਕੇ, ਦੇਖੋ ਹੈਦਰਾਬਾਦ ਤੋਂ ਸਰ ਆਏ ਆ, ਉਹਨਾਂ ਨੇ ਆ ਕੇ ਇੱਥੇ ਕੈਂਪ ਲਾਇਆ। ਇਹ ਟਰਾਇਲ ਦੇ ਤੌਰ ਤੇ ਇੱਕ ਖੇਤ ਬਿਜਾਇਆ ਤਾ ਸਰ ਨੇ, ਤੇ ਇਹਦਾ ਬਹੁਤ ਵਧੀਆ, ਕੋਈ ਵੀ ਛੱਲੀ ਦਾ ਦਾਣਾ ਜਿਹੜਾ ਉਹ ਖਾਲੀ ਨਹੀਂ ਹੈਗਾ, ਕੋਈ ਵੀ ਦਾਣਾ ਖਾਲੀ ਨਹੀਂ ਹੈਗਾ। ਬਹੁਤ ਸਾਰੀਆਂ ਇਕੱਠ ਹੋਇਆ, ਕਾਫੀ ਕਿਸਾਨ ਆਏ ਆ। ਇਹਨਾਂ ਨੇ ਲਿਖ ਕੇ ਲਾਇਆ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਵੱਧ ਕੇ ਕੁਝ ਫਾਰਮਰ ਨੂੰ ਸਾਡਾ ਹਾਈਬ੍ਰਿਡ ਦੇਵੇਗਾ, ਤਦ ਅਸੀਂ ਫਾਰਮਰ ਨੂੰ ਦੇਵਾਂਗੇ। ਤੋ ਇਹ ਜਿਹੜਾ ਜਿਸ ਅੱਜ ਅਸੀਂ ਹਾਈਬ੍ਰਿਡ ਤੇ ਪ੍ਰੋਗਰਾਮ ਰੱਖਿਆ ਆ, ਕੈਂਪ ਰੱਖਿਆ ਆ, ਇਹਦਾ ਪ੍ਰਦਰਸ਼ਨੀ ਪਲਾਂਟ ਅਸੀਂ ਲਗਵਾਇਆ ਹੋਇਆ ਵਾ। ADV 754 ਜਿਹੜੀ ਵੈਰਾਈਟੀ ਆ ਐਡਵਾਂਟਾ ਕੰਪਨੀ ਦੀ, ADV 754 variety ਲੱਗੀ ਹੈ, ਨਾਲ ਨਾਲ ਇੱਕ ਕੰਪੀਟੀਟਰ ਵੀ ਲਗਾਇਆ ਹੋਇਆ ਵਾ। ਔਰ ਅਸੀਂ ਤੁਹਾਨੂੰ ਫਿਜ਼ੀਕਲੀ ਇੱਥੇ ਲਾਈਵ ਇਹਦਾ ਦਾਣਿਆਂ ਦਾ ਔਰ ਛੱਲੀ ਦਾ ਸਾਰਾ weight ਕੱਢ ਕੇ ਔਰ ਏਕੜ ਦੇ ਵਿੱਚ ਕਿੰਨਾ weight ਨਿਕਲੇਗਾ, ਉਹ ਸਾਰਾ ਤੁਹਾਨੂੰ ਅਸੀਂ ਲਾਈਵ ਦੱਸਾਂਗੇ। ਔਰ ਤਾਂ ਜੋ ਅੱਗੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਵਿਸ਼ਵਾਸ ਦੇ ਨਾਲ, ਕੌਨਫੀਡੈਂਸ ਦੇ ਨਾਲ ਐਡਵਾਂਟਾ ਦੀ ADV 754 ਜਿਹੜੀ ਸਿਆਲੂ ਮੱਕੀ ਹੈ, ਇਹਦੀ ਬਿਜਾਈ ਤੁਸੀਂ ਕਰ ਸਕੋ।
ਮੈਨੇਜਰ ਮੈਡਮ ਕਾਵਿਆ ਜੀ ਔਰ ਪ੍ਰਧਾਨ ਜੀ ਔਰ ਸਾਡੇ ਕਿਸਾਨ ਵੀਰ ਤੇ ਸਟੇਜ ਤੇ ਬਿਰਾਜਮਾਨ ਹੋਰ ਪਤਵੰਤੇ ਸੱਜਣ ਤੇ ਸਭ ਤੋਂ ਸਤਿਕਾਰਯੋਗ ਸੂਝਵਾਨ ਕਿਸਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਵਾਂਟਾ ਵੱਲੋਂ ਇੱਕ ਵਾਰੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਭ ਦਾ ਕਿ ਤੁਸੀਂ ਅੱਜ ਇੱਥੇ ਇਹ ਜਿਹੜਾ ਪ੍ਰੋਗਰਾਮ ਹੈ ਖੇਤੀਬਾੜੀ ਦਾ ਸਾਡਾ ਐਡਵਾਂਟਾ ਦਾ, ਇਸ ਪ੍ਰੋਗਰਾਮ ਦਾ ਨਾਮ ਹੈ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ। ਕਿ ਅਸੀਂ ਆਪਣੀਆਂ ਅੱਖਾਂ ਦੇ ਨਾਲ ਦੇਖਾਂਗੇ, ਅੱਖਾਂ ਦੇ ਸਾਹਮਣੇ ਦੇਖਾਂਗੇ ਔਰ ਸੈਂਕੜੋ ਜ਼ਿਮੀਂਦਾਰਾਂ ਨੂੰ ਅਸੀਂ ਦੱਸ ਸਕਦੇ ਹਾਂ ਕਿ ਅੱਜ ਅਸੀਂ ਕੀ ਦੇਖਿਆ ਸੀ ਆਪਣੀਆਂ ਅੱਖਾਂ ਦੇ ਨਾਲ ਤੇ ਉਹਦਾ ਕੀ ਰਿਜ਼ਲਟ ਹੈ। ਐਡਵਾਂਟਾ ਨੂੰ ਅਸੀਂ ਬਖੂਬੀ ਜਾਣਦੇ ਹਾਂ ਕਿ ਇੱਕ ਹਿੰਦੁਸਤਾਨ ਦੀ ਬਹੁਰਾਸ਼ਟਰੀ ਕੰਪਨੀ ਐਡਵਾਂਟਾ, ਆਲਮੋਸਟ 84 ਕੰਟਰੀਜ਼ ਦੇ ਵਿੱਚ ਕਾਰੋਬਾਰ ਹੈ। 22-24 ਰਿਸਰਚ ਸਟੇਸ਼ਨ ਨੇ, ਦੋ ਹਿੰਦੁਸਤਾਨ 'ਚ ਨੇ, ਬਾਕੀ ਸਾਰੇ ਬਾਹਰਲੇ ਕੰਟਰੀਜ਼ 'ਚ ਨੇ।
ਹਿੰਦੁਸਤਾਨ ਦੀ ਬੀਜ ਦੀ ਸਭ ਤੋਂ ਵੱਡੀ ਕੰਪਨੀ ਹੈ ਔਰ ਵੱਡੀ ਹੋਣ ਦਾ, ਵੱਡਾ ਇਨਸਾਨ ਹੋਣ ਦਾ, ਵੱਡੀ ਕੰਪਨੀ ਹੋਣ ਦਾ ਜ਼ਿੰਮੇਵਾਰੀ ਔਰ ਦਾਇਤਵ ਬਹੁਤ ਵੱਧ ਜਾਂਦਾ ਹੈ। ਸਮਝਦੇ ਹੋ ਨਾ ਗੱਲ ਆਪਾਂ ਕਿ ਜਿੰਨਾ ਇਨਸਾਨ ਦਾ ਨਾਮ ਹੋਏਗਾ, ਓਨੀ ਉਹਦੀ ਜ਼ਿੰਮੇਵਾਰੀ ਜ਼ਿਆਦਾ ਹੋਏਗੀ। ਉਸੇ ਢੰਗ ਨਾਲ ਐਡਵਾਂਟਾ ਨੂੰ ਤੁਸੀਂ ਬਖੂਬੀ ਜਾਣਦੇ ਹੋ ਕਿ ਐਡਵਾਂਟਾ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਅੱਜ ਐਡਵਾਂਟਾ ਦੇ ਚਾਰੇ ਘਰ ਘਰ ਬੀਜੇ ਜਾਂਦੇ ਨੇ। ਦੋ ਜਗ੍ਹਾ ਤੇ ਐਡਵਾਂਟਾ ਕੱਟੀ, ਇੱਕ ਜਗ੍ਹਾ ਤੇ ਕੰਪੀਟੀਸ਼ਨ ਕੱਟਿਆ। ਉੱਥੋਂ ਤੁਸੀਂ ਐਡਵਾਂਟਾ ਦਾ ਜਿਹੜਾ ਇੱਕ ਛੱਲੀਆਂ ਤੁਸੀਂ ਸਾਹਮਣੇ ਦੇਖੋਗੇ, ਛੱਲੀਆਂ ਰਹਿ ਗਈਆਂ, ਇੱਕ ਟਾਂਡੇ ਰਹਿ ਗਏ। ਟਾਂਡੇ ਵੀ ਗਿਣ ਸਕਦੇ ਹੋ, ਛੱਲੀਆਂ ਵੀ ਗਿਣ ਸਕਦੇ ਆ। ਜਿਨ੍ਹਾਂ ਦੀ ਛੱਲੀਆਂ ਤੋੜ ਲਈਆਂ, ਉਹ ਅਸੀਂ ਪਹਿਲਾਂ ਛੱਲੀਆਂ ਗਿਣੀਆਂ ਕਿ 5 ਬਾਈ 10 'ਚ ਕਿੰਨੀਆਂ ਛੱਲੀਆਂ ਹੋਈਆਂ, ਆਪਣੀਆਂ ਗਿਣੀਆਂ, ਕੰਪੀਟੀਸ਼ਨ ਦੀਆਂ ਗਿਣੀਆਂ। ਉਸ ਤੋਂ ਬਾਅਦ
सर, ये बता सकते हैं, मेरे पास सारा कुछ।
हाँ, तो भरत जी बताना जरा। तो ਸਰ ਇਹਦਾ ਐਜ ਮਿਲੇਗਾ ਜਦੋਂ ਅਸੀਂ ਪੂਰੀ ਸੁਕਾ ਕੇ ਲੈ ਕੇ ਜਾਵਾਂਗੇ। ਤੇ ਹੁਣ ਆਪਾਂ ਦੇਖ ਸਕਦੇ ਹਾਂ ਕਿ ਆਹ ਦੇਖੋ, ਇਹਦਾ ਡਿਫਰੈਂਸ ਕੀ ਹੈ ਤੇ ਇਹਦਾ ਡਿਫਰੈਂਸ ਕੀ ਹੈ। ਖੇਤ ਵੀ ਸਾਹਮਣੇ ਹੈ। ਚਲੋ, ਇੱਕ ਹਲਕੀ ਕੰਪਨੀ ਸੀ ਜਾਂ ਜਿਸ ਤਰ੍ਹਾਂ ਦਾ ਵੀ ਆਪਾਂ ਨਾਮ ਨਹੀਂ ਲੈਣਾ ਚਾਹੀਦਾ, ਉਹ ਜ਼ਿਮੀਂਦਾਰ ਜਾਣਦਾ ਹੈ ਔਰ ਐਡਵਾਂਟਾ ਦੇ ਨਾਮ ਨੂੰ ਵੀ ਜ਼ਿਮੀਂਦਾਰ ਜਾਣਦਾ ਕਿ ਐਡਵਾਂਟਾ ਅਗਰ ਕੋਈ ਚੀਜ਼ ਲੈ ਕੇ ਆਏਗੀ ਤਾਂ ਕਿਸ ਤਰ੍ਹਾਂ ਦੀ ਉਹ ਚੀਜ਼ ਲੈ ਕੇ ਆਏਗੀ ਐਡਵਾਂਟਾ। ਹੁਣ ਚੈਲੰਜ ਇਹ ਹੈ ਪੰਜਾਬ ਕੋਲ ਕਿ ਪੰਜਾਬ ਸਰਕਾਰ ਕਹਿੰਦੀ ਤਾਂ ਹੈਗੀ ਹੈ ਕਿ ਅਸੀਂ ਮੱਕੀ ਹਟਾ ਕੇ ਝੋਨਾ ਬੀਜੋ, ਸੌਰੀ, ਝੋਨਾ ਹਟਾ ਕੇ ਮੱਕੀ ਬੀਜੋ। ਤੁਸੀਂ ਜ਼ਿਮੀਂਦਾਰ ਹੋ, ਮੈਂ ਜ਼ਿਮੀਂਦਾਰ ਹਾਂ, ਮੈਂ ਨਹੀਂ ਬੀਜੂੰਗਾ।
ਹਾਂਜੀ ਦੋਸਤੋ, ਤੁਹਾਨੂੰ ਇਸ ਕੰਪਨੀ ਦੀ ਪ੍ਰੋਗਰੈਸ ਕਿਵੇਂ ਲੱਗੀ ਹੈ, ਇਸ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। Thank you.